ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਨਹਾ ਧੋ ਕੇ ਰੈਡੀ ਹੋ ਗਏ। ਅੱਜ ਸੰਘਣੀ ਧੁੰਦ, ਧੂਏ ਦੇ ਨਾਲ ਜਦੋਂ ਧੁੰਦ ਰਲ ਗਈ, ਠੰਡ ਵੱਧ ਗਈ। ਅੱਜ ਠੰਡ ਕਹਿ ਸਕਦੇ ਫਸਟ ਠੰਡ ਸਟਾਰਟ ਹੋ ਗਈ ਆ ਪ੍ਰੋਪਰ। ਅੱਜ ਧੁੰਦ ਵੀ ਹੈਗੀ ਆ, ਪੂਰੀ ਧੁੰਦ ਪੈ ਗਈ ਅੱਜ, ਪਹਿਲੀ ਧੁੰਦ ਹੈਗੀ ਆ ਸਰਦੀ ਦੀ ਕਹਿ ਸਕਦੇ ਆਪਾਂ। ਨਹਾ ਧੋ ਕੇ ਹੋ ਗਏ ਆਪਾਂ ਰੈਡੀ। ਮੈਨੂੰ ਹੁਣ ਨਹਾ ਧੋ ਕੇ ਠੰਡ ਨਹੀਂ ਲੱਗਦੀ, ਜਦੋਂ ਮੈਂ ਉਹੀ ਮਤਲਬ ਸਟਾਰਟਿੰਗ 'ਚ ਉੱਠਦੀ ਹਾਂ ਜਿਵੇਂ, ਮੈਨੂੰ ਇੱਕ ਵਾਰੀ ਬਹੁਤ ਠੰਡ ਲੱਗਦੀ, ਜੇ ਮੈਂ ਨਹਾ ਲਾਂ ਮੈਨੂੰ ਠੰਡ ਨਹੀਂ ਲੱਗਦੀ। ਦੇਖੋ ਹੁਣ ਪਹਿਲਾਂ ਮੈਂ ਸ਼ਾਲ ਲਿਆ ਸੀ, ਹੁਣ ਮੈਂ ਦੁਪੱਟਾ ਲੈ ਲਿਆ। ਤੇ ਲਓ ਜੀ, ਉਹ ਅੱਜ ਜੱਪ ਦੇ ਕੱਪੜੇ ਜਿਹੜੇ ਆਪਾਂ ਕੱਲ੍ਹ ਲੈ ਕੇ ਆਏ ਆ, ਕੱਲ੍ਹ ਹੀ ਆਏ ਆਪਾਂ, ਹਾਂ, ਉਹ ਆਪਾਂ ਉਹਦੇ ਚੋਂ ਜਿਹੜੇ ਸਾਂਭਣ ਵਾਲੇ ਆ। ਵੇਖੀ ਕਿਵੇਂ ਉਤਰਨ ਵੇਲੇ ਬਹੁਤ ਭੈੜੀ ਲੱਗਦੀ ਹੈ ਮਹਿੰਦੀ, ਹੈ ਨਾ। ਅੰਦਰ ਆ ਪੁੱਤ। ਜਦੋਂ ਉਤਰਦੀ ਹੈ ਨਾ, ਸਭ ਤੋਂ ਭੈੜੀ ਲੱਗਦੀ ਮਹਿੰਦੀ। ਅੱਜ ਆਪ ਦਾ ਬਸ ਉਹ ਸਮਾਨ ਆ ਜਿਹੜਾ ਆਪਾਂ ਮੰਨ ਕੇ ਚਲੋ ਕੱਲ੍ਹ ਲੈ ਕੇ ਗਏ ਸੀ, ਉਹ ਸੈੱਟ ਕਰਕੇ ਰੱਖਣ ਵਾਲਾ ਹੈਗਾ। ਤੇ ਆਹ ਦੇਖ ਕਿੰਨੀ ਗੰਦੀ ਐ ਨਾ, ਅਜੀਬ ਜਿਹੀ ਲੱਗਦੀ ਰਹਿੰਦੀ, ਲੜਦੀ ਜਿਹੀ ਰਹਿੰਦੀ ਹੈ। ਮਸਾਜ ਕਰਾਈ ਸੀ ਨਾ ਜਿੱਦਣ ਦੀ ਸਿਰ ਦੀ, ਉੱਦਣ ਉੱਦਣ ਦੇ ਇੰਨੇ ਸੋਹਣੇ ਆਪਦੇ ਜਾਣੀ ਵਾਲ ਵਾਲੇ ਸੋਹਣੇ ਲੱਗਦੇ ਪਏ, ਤੇ ਪਲੱਸ ਜਿਵੇਂ ਕਹਿ ਸਕਦੇ ਨਾ ਵਧੀਆ ਵਧੀਆ ਲੱਗਦਾ ਸਿਰ ਵੀ। ਨਾ ਭਰਾਵਾ ਮਰਨਾ, ਬਾਹਰ ਆ ਜਾ, ਬਾਹਰ ਤੇ ਇੰਨੀ ਧੁੰਦ ਆ, ਤੁਸੀਂ ਦੇਖੀ ਹੋਊਗੀ ਤੁਸੀਂ ਵੀ। ਨਾ ਮਰਨਾ ਮੈਂ ਠੰਡ 'ਚ। ਤੇ ਲਓ ਜੀ, ਆਪਾਂ ਬਣਾਉਂਦੇ ਹਾਂ ਚਾਹ ਤੇ ਚਾਹ ਪੀਂਦੇ ਹਾਂ, ਤੇ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ। ਉਹ ਤੋਂ ਬਾਅਦ ਨਾ ਮੈਂ ਨਾ ਤੁਹਾਨੂੰ ਦੱਸਿਆ ਉਹ ਜੱਪ ਦੇ ਪਹਿਲਾਂ ਕੱਪੜੇ ਦੇ ਸੈੱਟ ਕਰਦੀ ਹਾਂ। ਤੇ ਮੇਰੇ ਤਾਂ ਤੁਹਾਨੂੰ ਪਤਾ ਹੀ ਆ, ਕੱਲ੍ਹ ਉਵੇਂ ਹੀ ਆ ਗਿਆ ਸੀ, ਉਵੇਂ ਹੀ ਆਪਾਂ ਹੈਂਗਰ 'ਚ ਟੰਗ ਦਾਂਗੇ ਸੂਟ, ਹਸਬੈਂਡ ਦਾ ਵੀ ਉੱਦਾਂ ਹੀ ਰੱਖ ਦਾਂਗੇ। ਹੈਂ, ਆਹ ਲਿਪ ਸ਼ੇਡ ਮੈਂ ਲਿਆ ਸੀ ਕਰਵਾ ਚੌਥ ਤੇ, ਮੈਨੂੰ ਇਹ ਲਿਪ ਸ਼ੇਡ ਵਧੀਆ ਲੱਗਾ, ਕਲਰ ਕਲਰ ਸੋਹਣਾ ਲੱਗਾ ਲਾਈਟ ਜਿਹਾ। ਹੂੰ ਹੂੰ ਕੀ ਮਾੜੋ, ਮਹਿੰਦੀ ਜਦੋਂ ਉਤਰਦੀ ਉਦੋਂ ਜਮਾਂ ਵਧੀਆ ਨਹੀਂ ਲੱਗਦੀ, ਐ ਨਾ ਖੁਰਦਰਾ ਖੁਰਦਰਾ ਜਿਹਾ ਹੱਥਾਂ ਨੂੰ ਲੱਗੀ ਜਾਂਦਾ ਰਹਿੰਦਾ, ਅਜੀਬ ਜੀ ਅਜੀਬ ਜਿਹਾ ਅਜੀਬ ਜਿਹਾ। ਆਹ ਵਾਲੇ ਹੱਥ 'ਤੇ ਜ਼ਿਆਦਾ ਲੱਗੀ ਜਾਂਦਾ ਅਜੀਬ ਜਿਹਾ ਅਜੀਬ ਜਿਹਾ। ਤੇ ਚਲੋ ਜੀ, ਆਪਾਂ ਹੁਣ ਬਣਾਉਂਦੇ ਹਾਂ ਚਾਹ, ਦੁੱਧ 'ਚ ਪੱਤੀ ਪਾ ਕੇ ਤੇ ਪੀਂਦੇ ਹਾਂ ਆਪਾਂ, ਫਿਰ ਮਿਲਦੇ ਹਾਂ ਤੁਹਾਨੂੰ। ਟਾਈਮ ਬਹੁਤ ਬਣਾ ਕੇ ਆ ਕੇ ਪੀਣੀ ਬਣਦੀ ਹੈ। ਪੈਰਾਂ 'ਚ ਪਾ ਪੁੱਤ, ਪਹਿਲਾਂ ਪੈਰਾਂ 'ਚ ਪਾ। ਪੈਰਾਂ 'ਚ ਨਹੀਂ ਪਾਇਆ ਕੁਛ ਨੇ ਪਹਿਲਾਂ। ਧੂੰਆਂ ਨਹੀਂ ਹੈਗੀ, ਇਹ ਠੰਡ ਆ। ਮੈਨੂੰ ਕਹਿੰਦਾ ਧੂੰਆਂ ਦੇਖ ਮੰਮਾ, ਲੈ ਠੰਡ ਆ, ਵਿਖਾ ਦਿੰਦੀ ਤੈਨੂੰ ਮੈਂ। ਦੇਖੋ ਧੂੰਆਂ, ਧੂੰਆਂ ਜੱਪਦਾ ਧੂੰਆਂ ਹੋ ਗਿਆ ਜੀ ਧੂੰਆਂ। ਲਓ ਜੀ, ਚੈੱਕ ਕਰੋ ਧੁੰਦ, ਧੁੰਦ ਬਹੁਤ ਅੱਜ ਜੀ। ਮੈਂ ਚਾਹ ਧਰੀ ਆ ਸਾਰਿਆਂ ਵੀ। ਮੈਂ ਫਸਟ ਮੈਂ ਹੁਣ ਤਾਂ ਆਪਦਾ ਸ਼ਡਿਊਲ ਜਿਹਾ ਸੈੱਟ ਕੀਤਾ ਹੋਇਆ ਕਿ ਮੈਂ ਅੱਗੇ ਜਿਵੇਂ ਜਦੋਂ ਹੀ ਚਾਹ ਬਣਦੀ ਸੀ ਉਦੋਂ ਹੀ ਪੀਣ ਲੱਗ ਜਾਂਦੀ ਸੀਗੀ। ਹੁਣ ਵਿੱਚੋਂ ਜਿਹਾ ਬਾਹਲਾ ਸਿਸਟਮ ਖਰਾਬ ਹੀ ਹੋ ਗਿਆ ਸੀ ਚਾਹ ਪਾਣੀ ਦੇ ਮਾਮਲੇ, ਚਾਹ ਬਾਹਲੀ ਪੀਣ ਲੱਗ ਗਈ ਸੀ। ਕਿੱਥੇ ਮੈਂ ਚਾਹ ਜਮਾਂ ਨਹੀਂ ਪੀਂਦੀ ਸੀ, ਕਿੱਥੇ ਮੈਂ ਹੁਣ ਬਾਹਲੀ ਪੀਣ ਲੱਗ ਗਈ ਸੀ। ਤੇ ਹੁਣ ਮੈਂ ਸ਼ਡਿਊਲ, ਠੰਡ ਹੋ ਗਈ, ਹੁਣ ਮੈਂ ਥੋੜ੍ਹਾ ਸ਼ਡਿਊਲ ਚੇਂਜ ਕਰ ਲਿਆ। ਹੁਣ ਮੈਂ ਪਹਿਲੀ ਚਾਹ ਪੀਆ ਕਰੂੰਗੀ ਅੱਠ ਵਜੇ।
ਟਾਈਮ ਤਾਂ ਅਜੇ ਹੋਇਆ ਨਹੀਂ, ਮਤਲਬ ਸਾਢੇ ਕੁ ਸੱਤ ਹੀ ਹੋਇਆ, ਪਰ ਮੈਂ ਸਾਢੇ ਸੱਤ ਤੋਂ ਅੱਠ ਦੇ ਵਿੱਚ ਪਹਿਲੀ ਚਾਹ ਪੀਆ ਕਰੂੰ, ਕੰਮ ਵਗੈਰਾ ਨਿਬੇੜ ਕੇ ਨਾ ਫਿਰ ਆਪਾਂ ਪਹਿਲੀ ਚਾਹ ਪੀਆ ਕਰਾਂਗੇ ਤੇ ਉਸ ਤੋਂ ਬਾਅਦ ਜੀ ਕਰਿਆ ਕਰੂਗਾ ਤਾਂ ਦੂਜੀ ਚਾਹ ਪੀ ਲਿਆ ਕਰਾਂ। ਦੋ ਵਾਰ ਦੋ ਤੋਂ ਵੱਧ ਚਾਹ ਨਹੀਂ ਪੀਆ ਕਰਨੀ ਹੁਣ ਮੈਂ ਸੋਚੀ ਬੈਠੀ ਹਾਂ। ਬਾਹਲੀ ਚਾਹ ਪੀਣ ਲੱਗ ਗਈ ਸੀ ਮੈਂ, ਜਿੰਨੇ ਵਾਰੀ ਬਣੀ ਉਨੇ ਵਾਰੀ। ਚਲੋ ਜੀ, ਮੈਂ ਦੁੱਧ 'ਚ ਪੱਤੀ ਜਿਹੀ ਠੋਕ ਲਈ, ਬਸ ਪੱਤੀ ਜਿਹੀ ਕੀ, ਬਸ ਪੱਤੀ ਪਾ ਕੇ ਮਾੜਾ ਜਿਹਾ ਗੁੜ ਪਾ ਲਿਆ। ਚਾਹ ਪੀ ਲਾਂਗੇ ਆਪਾਂ, ਕਿਉਂਕਿ ਕਿਉਂ ਪੀਣੀ ਜ਼ਰੂਰੀ ਨਹੀਂ, ਮੈਂ ਨਾ ਵੀ ਪੀਂਦੀ ਚਾਹ, ਐਡੀ ਕੋਈ ਆਪਾਂ ਨੂੰ ਹੈ ਨਹੀਂ ਸੀ ਮੈਨੂੰ, ਤੁਹਾਨੂੰ ਪਤਾ ਹੀ ਹੈ ਮੈਨੂੰ ਚਾਹ ਦੀ ਐਡੀ ਹੈ ਨਹੀਂ ਹੁੰਦੀ, ਚਾਹ ਦੇ ਇੰਨਾ ਹੁੰਦਾ ਨਹੀਂ, ਪਰ ਤੁਹਾਨੂੰ ਪਤਾ ਮੈਂ ਨਾ ਉਹ ਛਿੱਕਾਂ ਵਾਲੀ ਪਿੰਨੀ ਲੈਣੀ ਹੁੰਦੀ ਆ, ਜਿਹੜੀ ਦਵਾਈ ਤਿਆਰ ਕਰੀ ਸੀ ਨਾ ਛਿੱਕਾਂ ਤੋਂ, ਉਹਦੇ ਨਾਲ ਬਹੁਤ ਫਰਕ ਆ ਬਈ, ਉਹਦੇ ਨਾਲ ਪੂਰਾ ਹੀ ਫਰਕ ਪੈਂਦਾ। ਉਹ ਖਾਂਦੇ ਰਹੋ ਤੁਸੀਂ ਰੋਜ਼ ਸੁਬਾਹ ਪਹਿਲੀ ਚਾਹ ਦੇ ਨਾਲ ਪੀ ਖਾ ਲਓ ਇੱਕ, ਤੇ ਪੂਰਾ ਹੀ ਫਰਕ ਪੈਂਦਾ ਛਿੱਕਾ ਛੁੱਕਾ ਤੋਂ। ਤੇ ਮੈਂ ਤਾਂ ਰੋਜ਼ ਹੀ ਇੱਕ ਖਾਂਦੀ, ਫਿਰ ਚਾਹ ਮੈਨੂੰ ਤਾਂ ਪੀਣੀ ਪਊਗੀ। ਲਓ ਜੀ, ਕੱਪ ਚਾਹ ਦਾ ਬਣ ਗਿਆ ਪੂਰਾ ਪ੍ਰੋਪਰ, ਤੇ ਨਾਲ ਵੀ ਖਾਵਾਂਗੇ ਪਿੰਨੀ। ਉਸ ਤੋਂ ਬਾਅਦ ਮੇਰਾ ਇਰਾਦਾ ਚਾਹ ਪਾਣੀ ਪੀ ਕੇ ਨਾ, ਸਬਜ਼ੀ ਤਾਂ ਰਾਤੀ ਬਣਾ ਲਈ ਸੀ ਆਪਾਂ, ਤੁਹਾਨੂੰ ਪਤਾ ਹੀ, ਸਬਜ਼ੀ ਬਣਾ ਲਈ ਸੀ, ਫਿਰ ਰੋਟੀ ਬਣਾਵਾਂਗੇ ਆਪਾਂ। ਇਸ ਤੋਂ ਬਾਅਦ ਹੋ ਸਕੇ ਤਾਂ ਅੱਜ ਹੋ ਸਕਦਾ ਕੁਛ ਮੈਂ ਬਣਾਉਣਾ ਵੀ ਹੋਵੇ, ਬਾਕੀ ਦੇਖੋ, ਪਹਿਲਾਂ ਸਲਾਹ ਨਹੀਂ ਕਰਦੀ ਪਹਿਲਾਂ ਦਾ। ਚਾਹ ਪਾਣੀ ਪੀਂਦੇ ਹਾਂ ਬੈਠ ਕੇ ਵਧੀਆ, ਪਿੰਨੀ ਕੱਢ ਕੇ ਪਹਿਲਾਂ ਤਾਂ। ਮੈਂ ਕੋਸ਼ਿਸ਼ ਕਰਦੀ ਹੁੰਦੀ ਕਿ ਮੈਂ ਰੋਜ਼ ਖਾ ਲਾਂ ਇੱਕ ਪਿੰਨੀ ਪ੍ਰੋਪਰ। ਲੋ ਜੀ, ਇਹ ਮੇਰੀ ਬਣ ਗਈ ਚਾਹ ਨਾਲ ਪਿੰਨੀ। ਹੁਣ ਆਪਾਂ ਬੈਠ ਕੇ, ਚਲ ਉੱਥੇ ਚੱਲ ਪੁੱਤ, ਉੱਥੇ ਚਾਹ ਪੀਣੀ ਹੈ ਮੈਂ ਤਾਂ। ਹੂੰ ਮੈਂ ਤਾਂ ਦੋਲੀ ਦੋਲੀ ਕਰਦੇ ਨੇ, ਦੋਲੀ ਦੋਲੀ। ਚਲੋ ਪੁੱਤ, ਮੈਂ ਚਾਹ ਪੀਣਾ, ਉੱਥੇ ਚਲੋ। ਲੋ ਜੀ, ਚਾਹ ਚੱਕੋ ਪਹਿਲੇ। ਚੱਲ ਜੋਤ, ਬੂਹਾ ਖੋਲ ਪੁੱਤ। ਲੋ ਜੀ, ਇੱਧਰ ਨਾ ਮੈਂ ਜੱਪ ਦੀ ਪਰੌਂਠੀ ਬਣਾਉਂਗੀ ਮੈਸ਼ ਕਰਕੇ ਸਬਜ਼ੀ। ਰਾਤੀ ਬਣਾਈ ਸੀ ਸਬਜ਼ੀ, ਪਤਾ ਹੀ ਹੈ ਤੁਹਾਨੂੰ, ਗੋਭੀ ਦੀ ਕੱਟੀ ਸੀ ਨਾ, ਫਿਰ ਮੈਂ ਬਣਾ ਲਈ ਸੀ। ਚਲੋ ਜੀ, ਧੁੰਦ ਜੀ ਅੱਜ ਬਹੁਤ ਜ਼ਿਆਦਾ, ਅੱਜ ਠੰਡਾ ਹੀ ਰਹੂਗਾ ਮੌਸਮ ਬਸ। ਅੱਜ ਪਹਿਲੀ ਧੁੰਦ ਪੈ ਗਈ, ਠੰਡ ਹੁਣ ਵਧੂਗੀ। ਠੰਡ ਜਿਹੜੀ ਹੈ ਨਾ ਪਿਛਲੇ ਪਹਿਰ ਬਹੁਤ ਪਊਗੀ, ਪਿਛਲੇ ਪਹਿਰ ਪਊਗੀ ਹੁਣ ਜਿਵੇਂ। ਉਧਰ ਪਰਾਂ ਮੈਂ ਆਲੂ ਉਬਲਨੇ ਧਰੇ ਹੋਏ ਆ, ਛੋਟੇ ਆਲੂ ਹੁੰਦੇ ਨਾ ਜਿਹੜੇ, ਉਹ ਧਰੇ ਹੋਏ ਆ, ਉਹ ਦੇਖਾਂਗੇ ਕੀ ਬਣਾਉਣਾ ਅੱਜ ਮੈਂ ਸਬਜ਼ੀ ਕੋਈ।
ਰੋਟੀ ਦਾ ਕੰਮ ਨਿਬੇੜ ਕੇ ਨਾ ਤੇ ਫਿਰ ਇਸ ਤੋਂ ਬਾਅਦ ਆਲੂ ਛਿੱਲ ਕੇ ਰੱਖਾਂਗੇ, ਰੋਟੀ ਖਾ ਕੇ ਖਵਾ ਕੇ ਜੋਤ ਨੂੰ। ਅੱਜ ਨਵਾਵਾਂਗੇ ਇਹਨੂੰ ਲੇਟ ਹੀ, ਧੁੰਦ ਪੈਣੀ ਸ਼ੁਰੂ ਹੋ ਗਈ ਹੁਣ ਤੁਹਾਨੂੰ ਪਤਾ। ਸਭ ਤੋਂ ਪਹਿਲਾਂ ਰੋਟੀ ਦਾ ਕੰਮ ਨਿਬੇੜ ਲਗੇ ਹੈਂ। ਬਾਬੇ ਨਾਲ ਬਹਿ ਕੇ ਰੋਟੀ ਖਾ ਲੈ, ਨਾਲੇ ਤੂੰ ਖਾ ਲਾ। ਹਾਂ ਬਣਾ ਰਹੀ, ਤੁਸੀਂ ਬਹਿ ਕੇ ਖਾ ਲਓ, ਨਾਲੇ ਬਾਬੇ ਨਾਲ ਖਾ ਲੇਗਾ ਤੂੰ? ਆਪਦੇ ਥਾਲ ਚ ਲਏਗਾ? ਹੂੰ ਆਲੂ ਵਾਲੀ ਰੋਟੀ ਲੈਣੀ ਆ? ਛੋਟਾ ਥਾਲ ਲਓ ਤੁਸੀਂ ਆਪਦਾ, ਵੱਡਾ ਥਾਲ ਲਓਗੇ। ਇਹ ਜੱਪ ਖਾਊਗਾ ਆਲੂ ਵਾਲੀ ਪਰੌਂਠੀ ਭਾਈ, ਸਾਰੀ ਨਹੀਂ ਦਿੰਦੀ, ਫਿਰ ਇਹ ਵੇਸਟ ਕਰਦਾ ਹੈਗਾ। ਲਓ ਜੀ ਬੇਟਾ, ਆਹ ਤੁਸੀਂ ਆਪਦਾ ਖਾਣਾ ਲੈ ਕੇ ਜਾਓ, ਠੀਕ ਹੈ? ਤੇ ਬਾਬੇ ਨੂੰ ਕਿੱਥੇ, ਬਾਬੇ ਨੂੰ ਕਹਿ ਦੇ ਬਾਬਾ ਤੂੰ ਵੀ ਲੈ ਲੈ ਰੋਟੀ। ਡੈਡੀ ਜੋਤ ਬਰਾਂਡੇ 'ਚ ਬਹਿ ਕੇ ਖਾ ਪੁੱਤ, ਬਰਾਂਡੇ 'ਚ ਬਹਿ, ਬਰਾਂਡੇ 'ਚ। ਚਲੋ ਜੀ ਆਲੂ ਵੀ ਕਰਦੇ ਬੰਦ, ਕਿਉਂਕਿ ਆਲੂ ਵੀ ਨਾ ਬੋਇਲ ਹੋ ਗਏ ਹੋਣਗੇ। ਲਓ ਜੀ, ਰੋਟੀਆਂ ਦਾ ਕੰਮ ਵੀ ਆਪਣਾ, ਉਹ ਕਾਲੇ ਡੱਬੇ 'ਚ ਮੰਮੀ ਦੀਆਂ ਰੱਖਤੀਆਂ ਸੀ, ਕੰਮ ਨਿਬੜਿਆ ਆਪਣਾ ਵੀ।
ਮਾਈਕ ਪਾਣੀ ਪੈ ਗਿਆ, ਪਤਾ ਨਹੀਂ ਕਿਵੇਂ ਆਵਾਜ਼ ਆਊ। ਮਾਈਕ ਡਿੱਗ ਗਿਆ ਪਾਣੀ 'ਚ। ਹੈਲੋ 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 ਹੈਲੋ, ਪਤਾ ਨਹੀਂ ਆਵਾਜ਼ ਆਉਂਦੀ ਕਿ ਨਹੀਂ, ਮਾਈਕ ਪਾਣੀ 'ਚ ਡਿੱਗ ਗਿਆ ਮੇਰਾ। ਤੇ ਲਓ ਜੀ, ਮੇਰਾ ਮਾਈਕ ਨਾ ਪਾਣੀ 'ਚ ਡਿੱਗ ਗਿਆ ਸੀ। ਓ ਵਾਹ, ਭਾਂਡੇ ਸਿੰਕ 'ਚ ਤੇ ਮਸਾਂ ਬਚਿਆ। ਪਾਣੀ ਪੈ ਗਿਆ ਸੀ ਸਮਝ ਲਓ, ਪਰ ਚੱਲ ਪਿਆ ਫਿਰ ਵੀ। ਤੇ ਲਓ ਜੀ, ਇਹਨੂੰ ਆਪਾਂ ਹੁਣ ਚੱਕ ਚੱਕ ਕੇ ਧਰ ਦਿੰਨੇ ਆ, ਘਿਓ ਅੰਦਰ ਧਰ ਦਈਏ। ਅੱਜ ਜੋਤ ਨੂੰ ਹਜੇ ਨਵਾਇਆ ਨਵਾਇਆ, ਠੰਡ ਬਹੁਤ ਆ, ਜੂੜਾ ਕਰ ਦਿੰਦੇ ਇੱਕ ਵਾਰੀ ਤੇ ਥੋੜਾ ਲੇਟ ਨਵਾਵਾਂਗੇ। ਤੇ ਲਓ ਜੀ, ਆਲੂ ਮੈਂ ਛਿੱਲ ਕੇ ਰੱਖਤੇ ਆ, ਸਬਜ਼ੀ ਤਾਂ ਆਪਾਂ ਠਹਿਰ ਕੇ ਬਣਾਵਾਂਗੇ ਨਾ। ਤੇ ਮੌਸਮ ਦਾ ਹਾਲ ਅੱਜ ਬਿਲਕੁਲ ਬੇਕਾਰ ਆ। ਊਂ ਤਾਂ ਵੈਸੇ ਠੰਡੀ ਠੰਡੀ ਵਧੀਆ ਲੱਗਦੀ ਆ, ਤੇ ਬਿਲਕੁਲ ਉਹ ਹੋਇਆ ਪਿਆ, ਠੰਡ ਪੂਰੀ ਹੋਈ ਪਈ ਆ। ਤੇ ਚਲੋ ਜੀ, ਹੁਣ ਬੈਠਦੇ ਆ, ਵਲੌਗ ਦੀ ਐਡੀਟਿੰਗ ਕਰਦੇ, ਟਾਈਮ ਵੀ ਹੋ ਗਿਆ, ਦਸ ਵੱਜ ਗਏ, ਐਡੀਟਿੰਗ ਕਰਦੇ, ਫਿਰ ਮਿਲਦੇ ਆਪਾਂ ਤੁਹਾਨੂੰ। ਚਲੋ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਵਜੇ ਦਾ ਤੇ ਆਪਾਂ ਕਰੀਏ ਜੱਪ ਦਾ ਦੁੱਧ ਗਰਮ। ਜੱਪ ਨੂੰ ਸਵਾਤਾ ਸੀ, ਜੱਪ ਨੂੰ ਮੈਂ ਸਵਾਤਾ ਸੀ ਕਿਉਂਕਿ ਹੈਗੀ ਹੈ ਠੰਡ ਬਾਹਰ। ਤੇ ਹੁਣ ਉੱਠ ਕੇ ਮੈਂ ਦੁੱਧ ਪਾ ਲੂੰਗਾ, ਤੁਲਸੀ ਵੀ ਲਿਆ ਕੇ ਪਾਵਾਂ, ਤੁਲਸੀ ਆਪਣੇ ਲੱਗੀ ਹੋਈ ਆ। ਅਰੇ ਮੇਰੇ ਪਾਪਾ, ਬਾਹਾਂ ਪਤਾ ਨਹੀਂ ਕਿਉਂ ਦੁਖਦੀਆਂ ਬਾਹਾਂ, ਫੋਨ ਫੜ ਕੇ ਨਾ ਏਦਾਂ ਮੇਰੀਆਂ ਤਾਂ ਬਾਹਾਂ ਦੁਖਣ ਲੱਗ ਜਾਂਦੀਆਂ। ਬੜੀ ਠੰਡ ਲੱਗੀ ਜਾਂਦੀ ਹੈ ਏਦਾਂ। ਵੀਡੀਓ ਵੀ ਮੈਨੂੰ ਲੱਗਦਾ ਇੰਨੀ ਸਾਫ਼ ਨਹੀਂ ਬਣ ਰਹੀ। ਧੋ ਕੇ ਆਪਾਂ ਦੋ ਤਿੰਨ ਪੱਤੇ ਜਿਹੜੇ ਤੁਲਸੀ ਦੇ ਪਾ ਲਈਏ। ਪਾਣੀ 'ਚ ਵੀ ਹੱਥ ਮਾਰਨ ਨੂੰ ਜੀਅ ਨਹੀਂ ਕਰਦਾ, ਠੰਡ ਲੱਗੀ ਜਾਂਦੀ ਹੈ ਜੀ ਬਹੁਤ ਜ਼ਿਆਦਾ।
ਤੇ ਲਓ ਜੀ, ਵਿੱਚ ਪਾ ਤੇ ਤੁਲਸੀ ਦੇ ਦੋ ਪੱਤੇ। ਅੱਜ ਬਹੁਤ ਜ਼ਿਆਦਾ ਹੈ। ਤਾਂ ਹੀ ਮੈਂ ਉਹਨੂੰ ਜਪ ਨੂੰ ਟਾਈਮ ਨਾਲ ਸਵਾਤਾ। ਮੈਂ ਕਿਹਾ ਹੋ ਸਕਦਾ ਮੌਸਮ ਦਾ ਫਰਕ ਪੈ ਜੇ, ਨਹੀਂ ਉਹ ਤਾਂ ਭੱਜਿਆ ਫਿਰਦਾ ਸੀ ਠੰਡ 'ਚ। ਦਸ ਕਿ ਸਵਾ ਦਸ ਵਜੇ ਮੈਂ ਸਵਾਤਾ ਸੀ ਉਹਨੂੰ। ਠੰਡ ਦੇ ਵਿੱਚ ਤਾਂ ਨਾ ਹੱਥ ਵੀ ਨਹੀਂ ਜੰਮਦੇ। ਤੇ ਅੱਜ ਆਪਾਂ ਬਣਾਵਾਂਗੇ ਚਿੱਬੜ ਪਾ ਕੇ, ਜਿਹੜੀ ਤੁਹਾਨੂੰ ਤੁਸੀਂ ਇੱਥੇ ਦੇਖਿਆ ਨਾ ਤੁਸੀਂ ਪਏ ਹੈ ਨਾ ਚਿੱਬੜ, ਡਰਾਈ ਚਿੱਬੜ ਆਪਾਂ ਸੁਕਾਏ ਸੀ। ਚਿੱਬੜ ਪਾ ਕੇ ਨਾ ਖੱਟ ਮਿੱਠੀ ਆਪਾਂ ਦਮ ਆਲੂਆਂ ਦੀ ਸਬਜ਼ੀ ਬਣਾਵਾਂਗੇ। ਛੋਟੇ ਛੋਟੇ ਆਲੂ ਹੁੰਦੇ ਨਾ ਜਿਵੇਂ, ਉਹਨਾਂ ਦੀ ਦਮ ਆਲੂਆਂ ਦੀ ਸਬਜ਼ੀ ਬਣਦੀ ਬਹੁਤ ਜ਼ਿਆਦਾ ਟੇਸਟੀ। ਬਸ ਮੇਨ ਚੀਜ਼ ਮੈਂ ਤਾਂ ਆਹ ਪਾਉਣੀ ਸੀ, ਬਸ ਮੈਨੂੰ ਯਾਦ ਆ ਗਿਆ। ਮੈਂ ਕਿ ਇਹ ਤਾਂ ਫਿਰ ਆਪਾਂ ਉਵੇਂ ਹੀ ਬਣਾ ਸਕਦੇ ਹੈਗੇ ਖੱਟ ਮਿੱਠੀ। ਇਹਨੂੰ ਬਸ ਪਾਣੀ 'ਚ ਆਪਾਂ ਕਰ ਲਾਂਗੇ, ਇਹਨੂੰ ਗਰਮ ਪਾਣੀ 'ਚ ਪਾ ਲਾਂਗੇ ਇਹਨਾਂ ਨੂੰ। ਦੋ ਤਿੰਨ ਪੀਸ ਹੀ ਪਾਵਾਂਗੇ, ਬਾਹਲੀ ਖੱਟ ਮਿੱਠੀ ਨਹੀਂ ਬਣਾਉਂਦੇ ਜ਼ਿਆਦਾ, ਦੋ ਕੁ ਚਿੱਬੜ ਹੀ ਬੜੇ ਹੁੰਦੇ। ਲਓ ਜੀ, ਆਹ ਮਸਾਲਾ ਮੈਂ ਪਹਿਲਾਂ ਛਿੱਲ ਗਈ ਸੀ ਨਾ, ਤੇ ਆਹ ਆਪਣੇ ਆਲੂ ਉਬਲੇ ਹੋਏ ਆ, ਇਹਨਾਂ ਦਾ ਮੈਂ ਕੀ ਕਰਨਾ ਦੇਖਦੀ ਹਾਂ। ਪਹਿਲਾਂ ਪੀਸ ਕੇ ਲਿਆਉਂਦੇ ਆਪਾਂ, ਸਬਜ਼ੀ ਉੱਧਰ ਧਰਦੇ ਆਪਾਂ। ਸਭ ਤੋਂ ਪਹਿਲਾਂ ਆਪਾਂ ਤੇਲ ਹਜੇ ਗਰਮ ਨਹੀਂ ਹੋਇਆ, ਆਪਣਾ ਜਿਹੜੇ ਆਲੂ ਆ ਦੇਖੋ ਮੈਂ ਕੀ ਕਰੂੰਗੀ। ਜਿਵੇਂ ਆਲੂ ਇਹਨਾਂ ਦੇ ਵਿੱਚ ਨਾ ਇੱਦਾਂ ਇੱਦਾਂ ਕਰ ਲਾਂਗੇ, ਕੱਟ ਪਾ ਲਾਂਗੇ ਆਪਾਂ ਇੱਦਾਂ ਇੱਦਾਂ ਫੋਕ ਦੇ ਨਾਲ ਨਾ ਕੱਟ ਪਾ ਲਾਂਗੇ ਆਪਾਂ, ਕਿ ਜਿਹੜਾ ਇਹਦਾ ਟੇਸਟ ਆ ਸਾਰਾ ਵਿੱਚ ਫੈਲ ਜਾਊਗਾ। ਚਲੋ ਜੀ, ਤੇਲ ਹੋ ਗਿਆ ਗਰਮ। ਚਲੋ ਵਿੱਚ ਪਾਵਾਂਗੇ ਆਪਾਂ ਜੀਰਾ। ਜਿਹੜਾ ਮਸਾਲਾ ਪੀਸ ਕੇ ਲਿਆਂਦਾ ਇਹਨੂੰ ਪਾ ਲਾਂਗੇ ਵਿੱਚ ਆਪਾਂ। ਇਹਨੂੰ ਭੁੰਨਾਂਗੇ ਆਪਾਂ ਪਹਿਲਾਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ। ਚਲੋ ਜੀ, ਦੇਖੋ ਉੱਪਰ ਜਿਹੜਾ ਤੇਲ ਆ ਉਹ ਤੈਰਨ ਲੱਗ ਗਿਆ, ਕਿ ਆਪਣਾ ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਭੁੰਨਿਆ ਗਿਆ, ਇਹਦਾ ਮਤਲਬ ਇਹ ਹੁੰਦਾ। ਹੁਣ ਆਪਾਂ ਕੀ ਕਰਾਂਗੇ, ਜਿਹੜੇ ਆਲੂ ਸੀ ਉਹਨਾਂ ਸਾਰਿਆਂ ਦੇ ਵਿੱਚ ਮੈਂ ਕੱਟ ਲਗਾ ਲਏ ਸੀ ਫੋਕ ਦੇ ਨਾਲ, ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ।
ਲਓ ਜੀ, ਜਿਹੜੇ ਜ਼ਿਆਦਾ ਵੱਡੇ ਲੱਗਦੇ ਤੁਸੀਂ ਉਹਦੇ 'ਚ ਘੱਟ ਪਾ ਲਓ। ਵੈਸੇ ਕੀ ਆ ਬਣਦੇ ਬਣਦੇ ਬਹੁਤ ਵਿੱਚ ਵਧੀਆ ਲੱਗੂਗੀ। ਉੱਤੋਂ ਹੋਰ ਪਾ ਦਾਂਗੇ ਜੇ ਲੋੜ ਹੋਈ। ਲਓ ਜੀ, ਆਪਣੀ ਜਿਹੜੀ ਉਹ ਸਬਜ਼ੀ ਬਣਾਈ ਸੀ, ਦੇਖੋ ਕਿੰਨੀ ਸੋਹਣੀ ਤਿਆਰ ਹੋ ਗਈ ਹੈ। ਤੇ ਲਓ ਜੀ, ਟਾਈਮ ਹੋ ਗਿਆ ਹੈ I think ਸਾਢੇ ਸੱਤ ਕੇ ਪੌਣੇ ਅੱਠ ਵਜੇ ਦਾ ਹੋ ਗਿਆ। ਤੇ ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਸੀ ਫ੍ਰੀ। ਤੇ ਹੁਣ ਆਪਾਂ ਜੱਪ ਵਿਖਾਉਂਦੇ ਤੁਹਾਨੂੰ। ਜੱਪ ਵੀ ਲੱਗਾ ਪਿਆ ਸ਼ਰਾਰਤਾਂ ਕਰਨ। ਹਸਬੈਂਡ ਅਜੇ ਆਏ ਨਹੀਂ ਤੇ ਅਸੀਂ ਲੱਗੇ ਪਏ ਇੱਥੇ ਇੱਥੇ ਬੈਠੇ ਹੋਏ ਸੀ। ਜੱਪ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਐ ਨਹੀਂ ਸੰਗ ਚ ਵੱਜਣੀ ਆ।
ਸਤਿ ਸ਼੍ਰੀ ਅਕਾਲ ਜੀ। ਵੈਰੀ ਗੁੱਡ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਆਪਾਂ ਵਾਲ ਤਾਂ ਅੱਜ ਮੈਂ ਸੁਬਾਹ ਦੇ ਹੀ ਵਾਏ, ਉਦੋਂ ਬਾਅਦ ਈਵਨਿੰਗ ਮੈਨੂੰ ਲੱਗਦਾ ਅੱਜ ਵਾਏ ਨਹੀਂ, ਇੱਕ ਟਾਈਮ ਹੀ ਵਾਏ ਆ।
ਲੈ ਤੇ ਕਿੱਥੇ ਸਿੱਟੀ ਆ?
ਕੁਛ ਨਾ ਮੈਂ ਉਦੋਂ ਦੀ ਮਾਲਿਸ਼ ਕਾਹਦੀ ਕਰਾਈ, ਮੈਨੂੰ ਵਧੀਆ ਬਹੁਤ ਲੱਗੇ ਜੇਕਰ ਮਾਲਿਸ਼ ਹੋਈ ਜੇ ਬੜੇ ਵਧੀਆ ਉਹਦੇ ਨਾਲ ਨਾ, ਨਾਲੇ ਤਾਂ ਸਿਰ ਜਿਹਾ ਫਰਕ ਪੈ ਗਿਆ ਤੇ ਨਾਲੇ ਕਹਿ ਸਕਦੇ ਆ ਆਈ ਰੱਬਾ। ਮੈਂ ਕਿਹਾ ਚੱਲ ਦੋ ਮਿੰਟ ਇੱਥੇ ਬਹਿ ਕੇ ਵੀਡੀਓ ਦਾ ਨਾਲ ਤਾਂ ਐਂਡ ਕਰ ਦਾਂਗੇ ਤੇ ਨਾਲੇ ਵਿਖਾਉਣੀ ਤੁਹਾਨੂੰ ਕੀ ਕੁਛ ਕਰਦੇ ਪਏ। ਤੇ ਮੇਰੀ ਲਿਪਸਟਿਕ ਜਿਹੜੀ ਲਾਈ ਹੋਈ ਹੈ, ਮੈਂ ਮੈਕ ਦਾ ਰਿਜ਼ਲਟ ਦੇਖਿਆ ਨਹੀਂ ਕਿੱਦਾਂ ਦਾ, ਸੁਣਿਆ ਤਾਂ ਹੈਗਾ। ਹੁਣ ਜਿਵੇਂ ਕਹਿ ਦਈਏ ਕੋਈ ਵਾਰ ਕੋਸਟਲੀ ਚੀਜ਼ ਆਪਾਂ ਕਹਿ ਦਿੰਦੇ ਆ, ਕਈ ਵਾਰ ਕੋਸਟਲੀ ਚੀਜ਼ ਦਾ ਰਿਜ਼ਲਟ ਵਧੀਆ ਨਹੀਂ ਹੁੰਦਾ ਨਾ। ਸੋ ਸੋਚਿਆ ਮੈਂ ਕਿ ਦੇਖਾਂ ਕਿ ਇੱਦਾਂ ਦਾ ਰਿਜ਼ਲਟ ਕਿੱਦਾਂ ਦਾ। ਤੇ ਬਾਕੀ ਹੁਣ ਮੈਂ ਛੱਡੀਆਂ ਹੋਈਆਂ ਸੀਗੀਆਂ ਮੈਟ ਲਿਪਸਟਿਕ ਲਗਾਉਣੀਆਂ, ਤੇ ਦੁਬਾਰਾ ਤੋਂ ਐਕਸਪੀਰੀਅੰਸ ਸ਼ੁਰੂ ਕਰਦੇ ਆਪਾਂ ਮੈਟ ਲਿਪਸਟਿਕ ਦਾ। ਤੇ ਵਾਲ ਨਹੀਂ ਵਾਏ ਤਾਂ ਕਰਕੇ ਅੱਜ ਖੜੇ ਖੜੇ ਜਿਹੇ ਲੱਗੀ ਜਾਂਦੇ ਹੈਗੇ। ਚਲੋ ਜੀ, ਟਾਈਮ ਬਹੁਤ ਹੋ ਗਿਆ ਹੈਗਾ ਤੇ ਸਮਝ ਲਓ ਅੱਠ ਵੱਜ ਗਏ ਤੁਸੀਂ ਸਮਝ ਲਓ। ਤੇ ਬਸ ਹੁਣ ਕੁਛ ਨਹੀਂ, ਅਸੀਂ ਬੈਠੇ ਆ ਹੁਣ ਉਡੀਕੀ ਜਾਂਦੇ ਆ। ਚਲੋ ਜੀ, ਹਸਬੈਂਡ ਬਸ ਕਹਿੰਦੇ ਆ ਜਾਣਗੇ ਹੋਰ ਘੰਟੇ ਕੁ ਤੱਕ, ਤੇ ਘੰਟੇ ਨਹੀਂ ਘੰਟੇ ਕੁ ਤੱਕ ਚਾ ਪੰਜਾਹ ਕੁ ਮਿੰਟਾਂ ਤੱਕ ਆ ਜਾਣਗੇ। ਤੇ ਲਓ ਜੀ, ਹੁਣ ਆਪਾਂ ਬਸ ਹੁਣ ਬੈਠੇ ਰਹਿਣਾ ਜਿੰਨਾ ਚਿਰ ਚਾਲੀ ਪੰਜਾਹ ਮਿੰਟ ਇੱਦਾਂ ਹੀ ਬੈਠੇ ਰਹਿਣਾ, ਫੋਨ ਫੋਨ ਚਲਾਉਣੇ, ਸਕਰੋਲ ਕਰੀ ਜਾਂਦੇ, ਹੋਰ ਨਹੀਂ ਤਾਂ। ਹੋਰ ਲਓ ਜੀ, ਜਪ ਜੋਤ ਪੁੱਤ ਜੂੜਾ ਕਿੱਧਰ ਨੂੰ ਜਾਂਦਾ ਤੇਰਾ?
ਇੱਧਰ।
ਇੱਧਰ ਕਿੱਧਰ ਨੂੰ?
ਇੱਧਰ।
ਲਾਹੌਰ ਨੂੰ ਜਾਂਦਾ। ਲਾਹੌਰ ਨੂੰ ਜਾਂਦਾ ਕਿ ਮੰਡੀ ਨੂੰ ਜਾਂਦਾ ਏ?
ਇੱਧਰ ਦੰਦਾ।
ਇੱਧਰ ਮੰਮਾ ਵੱਲ ਨੂੰ ਜਾਂਦਾ ਜੀ। ਚੀਜ਼ੀ ਕਿਹੜੀ ਖਾਈ ਜਾਂਦੇ ਹੋ ਤੁਸੀਂ?
ਆ ਤੰਦ।
ਮਾਮਾ।
ਚੰਦ ਮਾਮਾ ਇਸਮੇਂ ਦਿਖਾਓ, ਚੰਦ ਮਾਮਾ। ਹਾਏ, ਸੱਚੀ ਗੱਲ ਹੈ, ਚੰਦ ਮਾਮਾ। ਜਵਾਕਾਂ ਨੂੰ ਕਿੰਨਾ ਪਤਾ ਨਾ ਚੰਦ ਮਾਮਾ ਤੇ ਫਲਾਨਾ ਮਾਮਾ ਵਿੱਚ ਚੰਦ ਹੈਗਾ। ਚੰਦ ਮਾਮਾ ਖਾਈ ਜਾਣਾ ਪੁੱਤ। ਕਿਹਨੇ ਲੈ ਕੇ ਦਿੱਤੀ ਸੀ ਚੀਜੀ?
ਨਾਨੂ।
ਕਿਹਨੇ ਦੱਸੋ?
ਆ।
ਕਿਹਨੇ ਲੈ ਕੇ ਦਿੱਤੀ ਸੀ ਚੀਜੀ?
ਨਾਨੂ।
ਨਾਨੂ ਨੇ ਲੈ ਕੇ ਦਿੱਤੀ ਸੀ? ਕਦੋਂ ਲੈ ਕੇ ਦਿੱਤੀ ਸੀ?
ਹਨੂ।
ਜਦੋਂ ਗਏ ਸੀ ਤੁਸੀਂ? ਹੈਂ, ਕਿੰਨਾ ਪਿਆਰ ਕਰਦੇ ਹੋ ਨਾਨੂ ਨੂੰ ਫਿਰ ਤੁਸੀਂ?
ਦੋ।
ਚਲੋ ਜੀ, ਮਿਲਦੇ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਆ ਕਰੋ। ਤੇ ਬਾਕੀ ਮਿਲਦੇ ਆਪਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ, ਹਨਾ। ਤੇ ਬਾਕੀ ਜਿਹੜੇ ਕਮੈਂਟ ਕਰਦੇ ਨੇ ਆਲਵੇਜ਼ ਹੀ, ਉਹਨਾਂ ਦਾ thank you, ਧੰਨਵਾਦ ਆਲਵੇਜ਼ ਹੀ। ਜਿਹੜੇ ਟਾਈਮ ਚੋਂ ਟਾਈਮ ਕੱਢ ਕੇ ਹਨਾ ਵੀਡੀਓ ਨੂੰ ਵਾਚ ਕਰਦੇ ਨੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਲਵੇਜ਼ ਹੀ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਟਾਈਮ ਚੋਂ ਟਾਈਮ ਕੱਢ ਕੇ ਵੀਡੀਓ ਦੇ ਕਮੈਂਟ ਕਰਦੇ ਨੇ। ਬਾਕੀ ਹਨਾ ਸਮ ਟਾਈਮ ਆਪਣੇ ਕੋਲ ਨਹੀਂ ਵੀ ਟਾਈਮ ਹੁੰਦਾ, ਵਾਚ ਕਰ ਲੈਂਦੇ ਆ, ਕਮੈਂਟ ਕਰਨ ਦਾ ਨਹੀਂ ਹੁੰਦਾ, ਕਈ ਵਾਰ ਲਾਈਕ ਤਾਂ ਬੰਦਾ ਭੁੱਲ ਜਾਂਦਾ ਹਨਾ, ਤੇ ਇੱਦਾਂ ਤਾਂ ਕੋਈ ਗੱਲ ਨਹੀਂ। ਬਾਕੀ ਜਿਹੜੇ ਨਾਲ ਜੁੜੇ ਨੇ ਹਨਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। Take care, bye bye. Mehndi ਦਾ ਕਲਰ।